ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਨੂੰ ਭਾਜੜਾਂ ਪੈ ਗਈਆਂ ਨੇ। ਭਾਜੜਾਂ ਵੀ ਕਿਉਂ ਨਾ ਪੈਣ, ਇੱਕ ਪਾਸੇ ਕਿਸਾਨ ਆਗੂ ਪੰਜਾਬ ਦੇ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਤੇਈ ਦਿਨ ਪੂਰੇ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ ਨੂੰ। ਭਾਵੇਂ ਉਹਨਾਂ ਦੀ ਹਾਲਤ ਦਿਨ ਬਰ ਦਿਨ ਗੰਭੀਰ ਹੁੰਦੀ ਜਾ ਰਹੀ ਹੈ, ਤਣਾਅਪੂਰਵਕ ਉਹਨਾਂ ਦੇ ਸਰੀਰ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਲੇਕਿਨ ਇੱਧਰ ਜਿਹੜੀ ਹੈ ਜੂੰ ਨਹੀਂ ਸਰਕ ਰਹੀ। ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ, ਸੁਪਰੀਮ ਕੋਰਟ ਨੇ ਦਬਾਅ ਵੀ ਪਾਇਆ ਸੀ ਕਿ ਜਾ ਕੇ ਪਤਾ ਲਿਆ ਜਾਵੇ ਅਤੇ ਜਿਹੜੀ ਹੈ ਡਾਕਟਰੀ ਸਹਾਇਤਾ ਮੁਹੱਈਆ ਕਰਵਾਈ ਜਾਵੇ। ਦੂਜੇ ਪਾਸੇ ਜੇ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦੀ, ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ ਕਿ ਮੈਂ ਡਾਕਟਰੀ ਸਹਾਇਤਾ ਨਹੀਂ ਲਵਾਂਗਾ, ਇੱਥੇ ਇਕੱਲੀ ਮੇਰੀ ਜ਼ਿੰਦਗੀ ਦਾ ਸਵਾਲ ਨਹੀਂ ਹੈ, ਇਕੱਲੇ ਮੇਰੇ ਬੱਚਿਆਂ ਦਾ ਸਵਾਲ ਨਹੀਂ ਹੈ, ਇੱਥੇ ਜ਼ਿੰਦਗੀ ਦਾ ਸਵਾਲ ਹੈ ਭਾਰਤ ਦੇ ਸਾਰੇ ਕਿਸਾਨਾਂ ਦੀ ਅਤੇ ਭਾਰਤ ਦੇ ਸਾਰੇ ਕਿਸਾਨਾਂ ਦੇ ਬੱਚਿਆਂ ਦੀ। ਉਹਨਾਂ ਨੇ ਕਿਹਾ ਕਿ ਜਦੋਂ ਦਾ ਆਦੇਸ਼ ਆਜ਼ਾਦ ਹੋਇਆ ਹੈ, ਸਵਾਮੀਨਾਥਨ ਦੀ ਰਿਪੋਰਟ ਨੂੰ ਲੈ ਕੇ ਕਈ ਕਮੇਟੀਆਂ ਬਣੀਆਂ, ਕਈ ਗਠਬੰਧਨ ਹੋਏ, ਕਈ ਸਰਕਾਰਾਂ ਆਈਆਂ, ਲੇਕਿਨ ਸਰਕਾਰਾਂ ਟਸ ਤੋਂ ਮਸ ਨਹੀਂ ਹੋਈਆਂ। ਸਾਨੂੰ ਆਸ ਸੀ ਕਿ ਭਾਰਤੀ ਜਨਤਾ ਪਾਰਟੀ ਇੱਧਰ ਪੰਜਾਬ ਤੋਂ ਆਮ ਆਦਮੀ ਪਾਰਟੀ ਐਮਐਸਪੀ ਅਤੇ ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਨੇ ਉਹਨਾਂ ਨੂੰ ਜਿਹੜਾ ਲਿਖਤੀ ਪ੍ਰਮਾਣ ਪੱਤਰ ਦੇਵੇਗੀ, ਲੇਕਿਨ ਅੱਜ ਭਾਜੜਾਂ ਪੈ ਗਈਆਂ ਨੇ, ਕਿਉਂਕਿ ਜਿੰਨੀਆਂ ਵੀ ਭਾਰਤ ਦੀਆਂ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੇ ਅਤੇ ਜਿਹੜੇ ਉਹਨਾਂ ਦੇ ਆਗੂ ਨੇ, ਉਹਨਾਂ ਨੇ ਖੁੱਲ੍ਹਾ ਸੱਦਾ ਦੇ ਦਿੱਤਾ ਹੈ ਭਾਰਤ ਦੇ ਸਾਰੇ ਕਿਸਾਨਾਂ ਨੂੰ, ਦਿੱਲੀ ਵੱਲ ਬੜੀ ਜਲਦੀ ਕੂਚ ਕਰਨਗੇ, ਕਿਉਂਕਿ ਬਲਵੀਰ ਸਿੰਘ ਰਾਜੇਵਾਲ, ਉਧਰ ਜੋਗਿੰਦਰ ਸਿੰਘ ਉਗਰਾਹਾਂ, ਰਕੇਸ਼ ਟਿਕੈਤ, ਗੁਰਨਾਮ ਸਿੰਘ ਚੜੂਨੂ ਚੜੂਨੀ, ਰੁਲਦੂ ਸਿੰਘ, ਯਾਨੀ ਕਿ ਜਿੰਨੇ ਵੀ ਵੱਡੇ ਕਿਸਾਨ ਆਗੂ ਨੇ, ਜਿੰਨੀਆਂ ਵੀ ਭਾਰਤ ਦੇ ਵਿੱਚ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਵੱਲੋਂ ਦਿੱਲੀ ਵਿੱਚ ਜਾ ਕੇ ਅੰਦੋਲਨ ਕਰਨ ਦਾ ਬਿਗਲ ਵਜਾ ਦਿੱਤਾ ਗਿਆ ਹੈ। ਯਾਨੀ ਕਿ ਹੁਣ ਫਿਰ ਲੰਮਾ ਧਰਨਾ ਲੱਗੇਗਾ ਦਿੱਲੀ ਦੇ ਵਿੱਚ। ਦਿੱਲੀ ਦੇ ਲੋਕਾਂ ਨੂੰ ਵੀ ਪਤਾ ਲੱਗੇਗਾ ਕਿ ਆਖਰ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਭਾਰਤ ਦੇ ਕਿਸਾਨਾਂ ਵੱਲੋਂ ਕਿਉਂ ਕੀਤਾ ਜਾ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਚਾਹੇ ਉਹ ਬਲਵੀਰ ਸਿੰਘ ਰਾਜੇਵਾਲ ਹੋਣ, ਚਾਹੇ ਉਹ ਗੁਰਨਾਮ ਸਿੰਘ ਚੜੂਨੀ ਹੋਵੇ, ਚਾਹੇ ਰੁਲਦੂ ਸਿੰਘ ਹੋਵੇ ਤੇ ਚਾਹੇ ਹੋਵੇ ਜੋਗਿੰਦਰ ਸਿੰਘ ਉਗਰਾਹਾਂ, ਚਾਹੇ ਯੂਪੀ ਤੋਂ ਰਕੇਸ਼ ਟਿਕੈਤ ਹੋਣ, ਯਾਨੀ ਕਿ ਸਾਰੇ ਆਗੂ ਇਕਜੁੱਟ ਇੱਕ ਸਾਥ ਹੋ ਗਏ ਨੇ। ਪਹਿਲਾਂ ਉਹਨਾਂ ਦੇ ਆਪਸੀ ਭੇਦ ਭੇਦਭਾਵ ਜ਼ਰੂਰ ਸੀ, ਉਹਨਾਂ ਦੀਆਂ ਵਿਚਾਰਧਾਰਾਵਾਂ ਜਿਹੜੀ ਸੀ ਉਹ ਅਲੱਗ-ਅਲੱਗ ਸੀ, ਲੇਕਿਨ ਉਹਨਾਂ ਸਾਰੀਆਂ ਵਿਚਾਰਧਾਰਾਵਾਂ ਨੂੰ ਇਕਮੁੱਠ ਕਰਕੇ ਇਕੱਠੇ ਅੰਦੋਲਨ ਕਰਨ ਦਾ ਫੈਸਲਾ ਕਰ ਲਿਆ ਹੈ। ਆਮ ਆਦਮੀ ਜਗਮੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਜਗਮੀਤ ਸਿੰਘ ਡੱਲੇਵਾਲ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ ਹੈ, ਭਾਵੇਂ ਉਹਨਾਂ ਦੀ ਹਾਲਤ ਜਿਹੜੀ ਹੈ ਬਿਲਕੁਲ ਨਾਜ਼ੁਕ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਹੁਣ ਭਾਰਤੀ ਜਨਤਾ ਪਾਰਟੀ ਕਿੱਧਰ ਜਾਵੇਗੀ ਅਤੇ ਉਹਨਾਂ ਨੂੰ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਅੱਗੇ ਝੁਕਣਾ ਪਵੇਗਾ, ਜਿਸ ਤਰ੍ਹਾਂ ਪਹਿਲਾਂ ਝੁਕੇ ਸੀ ਜਦੋਂ ਉਹਨਾਂ ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ। ਭਾਵੇਂ ਲਿਖਤੀ ਪ੍ਰਮਾਣ ਪੱਤਰ ਨਹੀਂ ਦਿੱਤਾ ਗਿਆ, ਬਟ ਇਸ ਦੇ ਬਾਵਜੂਦ ਇਹ ਝੁਕ ਗਿਆ ਸੀ ਕਿ ਅਸੀਂ ਤੁਹਾਨੂੰ ਜਿਹੜਾ ਹੈ ਮੰਗ ਤੋਂ ਮੰਗਾਂ ਮੰਨ ਲਈਆਂ ਨੇ ਤੁਹਾਡੀਆਂ, ਲਿਖਤੀ ਪ੍ਰਮਾਣ ਪੱਤਰ ਬੜਾ ਜਲਦੀ ਮਿਲੇਗਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਇੱਧਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ। ਧੰਨਵਾਦ।